ਇਹ ਰਾ ਵੇਰਕੇ ਚੌਂਕ ਦੇ ਵਿੱਚ ਤੁਹਾਡੇ ਕੋਲ ਨਾਕਾ ਲਗਾਇਆ ਗਿਆ ਹੋਰ ਇੱਕ ਨਾਕਾ ਇਹ ਜੀ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਸੀਨੀਅਰ ਅਫਸਰਾਂ ਦੀ ਤਾਕਤ ਜਿਹੜੇ ਟਿਪਪਲ ਰਾਈਡਿੰਗ ਅਰੇ ਮੂੰਹ ਬਣ ਕੇ ਅਵਾਰਾ ਕਰਦੀ ਕਰਦੇ ਆ ਜਾਂ ਜਿਹੜੇ ਤੇਜ਼ ਰਫਤਾਰ ਆਉਂਦੇ ਆ ਜਾਂ ਇੱਥੋਂ ਪੋਲ ਦੇ ਥੱਲੇੋਂ ਸਕਾਟ ਹਸਪਤਾਲ ਨੂੰ ਜਾਣ ਵਾਲੇ ਜਿਹੜੇ ਆ ਸ਼ਾਰਟਕਟ ਰਸਤਾ ਲੱਭਦੇ ਆ ਇੱਥੋਂ ਸ਼ਾਰਟਕਟ ਜਾਂਦੇ ਆ ਤੇ ਰੋਂਗ ਸਾਈਡ ਜਾਂਦੇ ਆ ਇੱਥੋਂ ਤੇ ਜਿਹੜੇ ਐਕਸੀਡੈਂਟ ਦਾ ਕਾਰਨ ਬਣਦੇ ਆ ਅੱਜ ਇਸ ਕਰਕੇ ਸਪੈਸ਼ਲ ਹੀ ਨਾਕਾਬਦੀ ਕਰਕੇ ਜਿਹੜੇ ਰੌਂਗ ਸਾਈਡ ਸਪੈਸ਼ਲ ਰੌਂਗ ਸਾਈਡ ਜਾ ਰਹੇ ਆ ਉਹਨਾਂ ਦਾ ਹੀ ਚਲਾਣਾ ਜੀ ਕੀਤੇ ਨੇ ਅਤੇ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੇ ਉਹਨਾਂ ਦੇ ਜਿਹੜੇ ਬਿਨਾ ਕਾਗਜ਼ਾਤ ਜਿਹੜੇ ਮੋਟਰਸਾਈਕਲ ਦਾ ਬਾਉਂਡ ਕੀਤੇ ਨੇ ਇਸ ਕਰਕੇ ਮੈਂ ਸਾਰੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੂੰ ਇੱਕੋ ਇੱਕ ਬੇਨਤੀ ਕਰਾਂਗਾ ਵੀ ਆਪਾਂ ਸਹੀ ਰਸਤਾ ਚੁਣੀਏ ਜਦੋਂ ਬਣੇ ਹੋ ਯਾਰ ਸਤੇ ਉਸ ਰਸਤੇ ਜਾਈਏ ਆਪਾਂ ਸਹੀ ਰਸਤੇ ਜਾਈਏ ਤੇ ਆਪਾਂ ਐਕਸੀਡੈਂਟ ਤੋਂ ਬਚੀਏ ਆਂਨਨ ਵਾਲੇ ਗੱਡੀਆਂ ਤੇ ਗੱਡੀਆਂ ਦੇ ਚਲ ਜੋ ਵੀ ਗੱਡੀਆਂ ਜਾ ਰਹੀਆਂ ਉਹਨਾਂ ਨੂੰ ਹੀ ਸਪੈਸ਼ਲ ਗੱਡੀਆਂ ਖਿਲਾ ਕੇ ਉਹਦਾ ਜੋ ਉਹਦਾ ਸਮਾਨ ਅੰਦਰ ਸਭ ਚੈੱਕ ਕਰਦੇ ਆਂ ਕਿ ਕੋਈ ਕਿਸੇ ਕੋਈ ਤਰ੍ਹਾਂ ਦੀ ਕੋਈ ਵਿਸਪੋਰਟ ਅੱਗੇ ਜਾ ਕੇ ਸਦੀ ਹੋਰ ਕਿਸ ਤਰ੍ਹਾਂ ਦੀ ਚੀਜ਼ ਕੋਈ ਜਿਹੜੀ ਗੈਰ ਕਾਨੂੰਨੀ ਚੀਜ਼ ਕਿਸੇ ਕੋ ਨਾ ਹੋਵੇ ਇਸ ਕਰਕੇ ਹੀ ਸਪੈਸ਼ਲ ਡਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਆਂ ਹਰ ਇੱਕ ਗੱਡੀ ਦੀ ਚੈੱਕ ਕਰ ਰਹੇ ਆ ਸਰ ਉਹ ਵੀ ਹੋ ਰਹੀਦਾ ਚੈਕਿੰਗ ਹੈ ਕਿ ਅਜੇ ਪੈਸਾ ਮਾਤਾ ਕੀਤਾ ਇਹ ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਆਂ ਅੱਜ ਵੀ ਅਸੀਂ ਅੱਜ ਕਰ ਰਹੇ ਆ ਇਹ ਸਾਡਾ ਰੁਟੀਨ ਡੇਲੀ ਦਾ ਰੁਟੀਨ ਦਾ ਕੰਮ ਆ ਅਸੀਂ ਕਰਦੇ ਰਹਿੰਦੇ ਆ ਕਈ ਕਈ ਵਿੱਚੋਂ 7 ਪਏ ਪਬਲਿਕ ਦਾ ਸੇਵ ਕਿੱਦਾ ਮਿਲ ਰਿਹਾ ਪਬਲਿਕ ਦਾ ਸੇਵ ਮਿਲ ਰਿਹਾ ਜੀ ਕਾਨੂੰਨ ਮੁਤਾਬਕ ਇਹ ਪੁਲਾਨੂੰ ਕਹਿ ਰਹੇ ਆ ਵੀ ਚਲੋ ਤੁਸੀਂ ਆਪਣੇ ਸਹੀ ਤਰੀਕੇ ਨਾਲ ਚਲੋ ਕਾਗਜ਼ਤ ਪੂਰੇ ਰੱਖੋ ਬਾਕੀ ਪਬਲਿਕ ਨੂੰ ਅਵੇਅਰ ਕਰ ਰਹੇ ਆ ਸਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਸੇਜ ਇਹੋ ਹੀ ਆਈ ਆਪਾਂ ਸ਼ਾਂਤੀ ਨਾਲ ਰਹੀਏ ਕਾਨੂੰਨ ਦੀ ਪਾਲਣਾ ਕਰੀਏ ਜੋ ਰੂਲ ਰੈਗੂਲੇਸ਼ਨ ਹੈਗੇ ਨੇ ਵਹੀਕਲ ਲੈਕਟ ਦੇ ਉਹਨਾਂ ਨੂੰ ਫਾਲੋ ਕਰੀਏ ਫਿਰ ਕੁਝ ਲੋਕ پولیس ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ ਹਾਂ ਹੈਗੇ ਨੇ ਜਿਹੜਾ ਫਿਰ ਜਿਹੜਾ ਚੋਰ ਹੁੰਦਾ ਭੱਜਦਾ ਹੁੰਦਾ ਜਿਹਨੂੰ ਕੋਈ ਜਿੱਦ ਕੋਈ ਗਲਤੀ ਆ ਉਹਨੇ ਫਿਰ ਵੇਖ ਕੇ ਭੱਜਣਾ ਹੀ ਆ ਪਰ ਫਿਰ ਵੀ ਅਸੀਂ ਸਾਡੇ ਜਿਹੜੇ ਕਰਮਚਾਰੀ ਮਸਤੈਦ ਆ ਪਿੱਛੇ ਜਾ ਕੇ ਇਹਨਾਂ ਨੂੰ ਫੜ ਲਿਖੇ ਕਿੰਨੇ ਟੋਟਲ ਅੱਜ ਚਲਾਨ ਕਿਤੇ ਗਏ ਅੱਜ 15 ਜਿਹੜੇ ਚਾਂਗ ਦੇ ਗਏ ਜਿਸ ਤੋਂ 8-10 ਚਲਾਨ ਜਿਹੜੇ ਅਸੀਂ ਰੌਂਗ ਪਾਰਕਿੰਗ ਦੇ ਕੀਤੇ ਹੈ ਇੱਕ ਇੰਪਾਉਂਡ ਵੀ ਕੀਤਾ ਹੈ ਔਰ ਟ੍ਰਿਪਲ ਰਾਈਡਿੰਗ ਵਗੈਰਾ ਜਿਹਦੇ ਕੋਈ ਕੀਤੇ ਹੋਏ ਸਰ ਪਰ ਕੁਝ ਦੇਖਣ ਕੁਝ ਲੋਕ ਜਿੱਦ ਤੇ ਵੀ ਪੁਲਿਸ ਨਜ਼ਰਾਂ ਦੇ ਹੈ ਜੀ ਫਿਰ ਸਾਡੀ ਇਹ ਲੋਕਾਂ ਦੀ ਹੈਗੀ ਆ ਕਿ ਅਸੀਂ ਆਦਤ ਬਣੀ ਹੋਈ ਆ ਕਿ ਅਸੀਂ ਮਿੰਟ ਤਰਲੇ ਵੀ ਕਰਨੇ ਪਹਿਲਾਂ ਗਲਤੀ ਕਰਨੀ ਫਿਰ ਮਿੰਟਾਂ ਤਰਲੇ ਵੀ ਕਰਨੇ ਵੀ ਸਾਨੂੰ ਜਾਣ ਦੋ ਇਸ ਕਰਕੇ ਇਹਨਾਂ ਨੂੰ ਸਾਸ ਕਰਾਈਦਾ ਕਿ ਤੁਸੀਂ ਗਲਤ ਜੇ ਤੁਹਾਨੂੰ ਜਿਹੜਾ ਤੁਹਾਡਾ ਚਲਾਨ ਬਣਦਾ ਇਹ ਕਰਨਾ ਕਰਨਾ ਹਾਂਜੀ ਹਾਂਜੀ ਅਸੀਂ ਰੂਟੀਨ ਦੇ ਵਿੱਚ ਇਹਨਾਂ ਦੀ ਘਰਾਂ ਦੀ ਚੈਕਿੰਗ ਕਰਦੇ ਆ ਜਿਹੜੇ ਸਾਡੇ ਰਿਪੀਟਰ ਜਿਹੜੇ ਨਸ਼ਾ ਤਰਸਕਰ ਨੇ ਬਾਰ ਬਾਰ ਇਹ ਕੰਮ ਕਰਦੇ ਨੇ ਅਸੀਂ ਉਹਨਾਂ ਨੂੰ ਜਿਹੜਾ ਜਿਲਾ ਦੇ ਅੰਦਰ ਭੇਜ ਰਹੇ ਆ ਜਿਹੜੇ ਸਾਡੇ ਨਸ਼ਾ ਤਸਕਰ ਜਾਂ ਸਪਲਾਈਅਰ ਨੇ ਇਹਨਾਂ ਦੇ ਪਰਚੇ ਦੇ ਕੇ ਅੰਦਰ ਭੇਜ ਰਹੇ ਆ ਮੈਂ ਤਾਂ ਅਪੀਲ ਕਰਾਂਗਾ ਭਈ ਇਹ ਜਿਹੜਾ ਕੰਮ ਹੈ ਗਲਤ ਕੰਮ ਛੱਡ ਕੇ ਹੁਣ ਜੁਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਸਾਡੇ ਜਿਹੜਾ ਪੰਜਾਬ ਪੁਲਿਸ ਮਹਿਕਮਾ ਸਾਰਾ ਹੀ ਪੰਜਾਬ ਅਸੀਂ ਇਸ ਮਨ ਲੱਗੇ ਹੋਏ ਆ ਤੇ ਇਹਨਾਂ ਸਾਡੂ ਜਿਹੜੇ ਇੱਥੇ ਰਹਿਣ ਵਾਲਿਆਂ ਸਾਡਾ ਵੀ ਕੋਈ ਫਰਜ਼ ਬਣਦਾ ਕਿ ਅਸੀਂ ਜੇ ਸਰਕਾਰ ਸਾਨੂੰ ਇਹ ਕਹਿ ਰਹੀ ਹੈ ਤੇ ਅੱਜ ਫਿਰ ਅਸੀਂ ਵੀ ਨਾਲ ਰਲ ਕੇ ਇਸ ਚੀਜ਼ ਨੂੰ ਆਪਾਂ ਖਤਮ ਕਰੀਏ ਇਹ ਨਸ਼ਿਆਂ ਦੇ ਵਿੱਚ ਕੀ ਰੱਖਿਆ ਹੈ ਪਰਿਵਾਰਾਂ ਦੀ ਜਿਹੜੀ ਆ ਇਹ ਹੈਗਾ ਉਜਾੜਾ ਹੀ ਹੈਗਾ ਇਸ ਕਰਕੇ ਇਹਦੇ ਵਿੱਚ ਕੋਸ਼ਿਸ਼ ਰੱਖਿਆ ਮੈਂ ਤਾਂ ਅਪੀਲ ਕਰਾਂਗਾ ਜਿਹੜੇ ਵੀ ਨੌਜਵਾਨ ਨੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੀ ਸਿਹਤ ਦਾ ਧਿਆਨ ਕਰਨ ਤੇ ਇਹ ਨਸ਼ਿਆਂ ਤੋਂ ਦੂਰ ਹੋ ਜਾਣ ਸਮਝ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ ਬਿਲਕੁਲ ਜੀ ਬਿਲਕੁਲ ਨਸ਼ਾ ਇਹ ਸਾਡੇ ਜਿਹੜੀ ਪੀੜ੍ਹੀ ਨੂੰ ਬਰਬਾਦ ਕਰ ਰਹੀ ਹੈ ਸਾਨੂੰ ਪੇਂਡਸ ਨੂੰ ਪਰਿਵਾਰਾਂ ਨੂੰ ਆਪਣਾ ਚਾਹੀਦੇ ਬੱਚਿਆਂ ਦਾ ਖਿਆਲ ਰੱਖਣ ਉਹਨਾਂ ਨੂੰ ਪੁੱਛਣਾ ਵੀ ਤੂੰ ਕਿੱਥੋਂ ਆਏ ਕਿੱਥੇ ਚੱਲੇ ਜੋ ਤੁਸੀਂ ਕੀ ਕਰਦੇ ਹੋ ਆਪਣੇ ਬੱਚੇ ਦਾ ਇਹਨਾਂ ਨੂੰ ਪਰਿਵਾਰ ਨੂੰ ਮਾਤਾ ਪਿਤਾ ਨੂੰ ਹਰ ਇੱਕ ਨੂੰ ਜਿਹੜਾ ਆਪਣੇ ਬੱਚਿਆਂ ਦਾ ਖਿਆਲ ਖੜਾ ਚੀਦਾ ਵਾ ਸਾਡਾ ਤਾਂ ਚਲੋ ਫਰਜ਼ ਹੈ ਸਾਡੀ ਡਿਊਟੀ ਹੈ ਅਸੀਂ ਤੇ ਇਹਨਾਂ ਨੂੰ ਰੋਕਣਾ ਹੀ ਰੱਖਣਾ ਹੈ ਸਮਝਾਉਣਾ ਵੀ ਹੈ ਪਰਚੇ ਵੀ ਦੇਣੇ ਆ ਜਿਹੜੇ ਨਸ਼ਾ ਕਰਦੇ ਜਾਂ ਵੇਚਦੇ ਆ ਲੇਕਿਨ ਪਰਿਵਾਰਾਂ ਦਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੀ ਲੋੜ ਹੁੰਦੀ ਹੈ ਸਰਕਾਰ ਵੱਲੋਂ ਵੀ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਹੈ ਜਿਹੜਾ ਕੋਈ ਨਸ਼ਾ ਦਸਤਕਾ ਦਾ ਨਾਮ ਬੁੱਕ ਰੱਖਿਆ ਜਾ ਹਾਂ ਹਾਂ ਸਾਨੂੰ ਆਂਦੀਆਂ ਨੇ ਜਿ ਪਸੰਦੀਆਂ ਨੇ ਅਸੀਂ ਉਸ ਤੇ ਕੰਮ ਵੀ ਕਰਦੇ ਆ ਕਾਫੀ ਲੋਕ ਸਹਿਯੋਗ ਕਰਦੇ ਨੇ ਦੱਸਦੇ ਨੇ ਸਾਨੂੰ ਮੈਨੂੰ ਵੀ ਪਰਸਨਲੀ ਵੀ ਲੋਕ ਕਈ ਫੋਨ ਕਰਕੇ ਦੱਸ